ਸਭ ਤੋਂ ਪਹਿਲਾਂ ਅ, ਪੰਜਾਬ ਸਰਕਾਰ ਦੀ zero tolerance policy against gangster crime, organised crime ਬਾਰੇ ਦੀ ਵਚਨਬੱਧਤਾ ਨੂੰ ਦੁਹਰਾਉਣਾ ਚਾਹੁੰਦਾ। ਜਿਹੜਾ ਸਾਡਾ ਆਪਰੇਸ਼ਨ ਪ੍ਰਹਾਰ ਦੋ ਜਿਹਦਾ ਜਿਹਦੀ ਅੱਜ ਆਗਾਜ਼ ਹੋਇਆ ਸੀਗਾ, ਉਸ ਦੇ ਬਹੁਤ ਅ, ਜ਼ੋਰਦਾਰ ਤਰੀਕੇ ਨਾਲ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਨੇ ਇਸ ਦੀ ਬਟਾਲੇ ਤੋਂ ਸ਼ੁਰੂਆਤ ਕੀਤੀ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅਠਾਈ ਇੱਕ ਨੂੰ ਮੰਦਭਾਗੀ ਇੱਕ ਘਟਨਾ ਹੋਈ ਸੀ, ਜਿਸ ਦੇ ਵਿੱਚ ਡਾਕਟਰ ਰਣਦੀਪ ਅ, ਬੇਦੀ ਜੀ ਦਾ ਅ, ਬੇਦੀ ਮੈਡੀਕਲ ਸਟੋਰ ਜੋੜੀਆਂ ਬਾਜ਼ਾਰ ਅ, ਡੇਰਾ ਬਾਬਾ ਨਾਨਕ ਦਾ ਅ, ਸਵੇਰੇ ਸਾਢੇ ਅੱਠ ਤੋਂ ਨੌਂ ਦੇ ਵਿੱਚ ਦੋ ਅਣਪਛਾਤੇ ਮੁਜਰਮਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀਗਾ। ਉਸੇ ਦਿਨ ਨੂੰ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਨੇ ਐਸਪੀਡੀ ਸੰਦੀਪ ਵਡੇਰਾ, ਡੀਐਸਪੀ ਡੀ ਸੁਮੇਰ, ਐਸਐਚਓ ਸੀਆਈਏ ਸਟਾਫ ਆਪਣਾ ਸੁਖਰਾਜ ਤੇ ਡੇਰਾ ਬਾਬਾ ਨਾਨਕ ਅ, ਜਿਹੜੇ ਐਸਐਚਓ ਨੇ ਅਸ਼ੋਕ, ਉਹਨਾਂ ਦੇ ਅ, ਦੇ ਵੱਖ-ਵੱਖ ਉਹਨਾਂ ਦੇ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ। ਮੈਂ ਇੱਥੇ ਦੱਸਣਾ ਚਾਹੁੰਦਾ, ਇਹ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਐਸਐਸਪੀ ਸਾਹਿਬ ਬਟਾਲਾ ਨੇ ਤੇ ਉਹਨਾਂ ਦੀ ਟੀਮ ਨੇ, ਜਿਸ ਲਈ ਇਹ ਵਧਾਈ ਦੇ ਪਾਤਰ ਨੇ। ਵਧਾਈ ਲਈ ਮੈਂ ਇਸ ਕਰਕੇ ਕਹਿੰਦਾ ਕਿ ਇਹ ਬਹੁਤ ਮੰਦਭਾਗੀ ਘਟਨਾ ਸੀਗੀ। ਇੱਕ ਬੇਗੁਨਾਹ ਦਾ ਜਿਹੜਾ ਕਤਲ ਹੋਇਆ ਸੀਗਾ ਦਿਨ ਦਿਹਾੜੇ ਬਿਨਾਂ ਕਿਸੇ ਵਜ੍ਹਾ ਤੋਂ। ਗੁੰਮਰਾਹ ਹੋਏ ਨੌਜਵਾਨਾਂ ਨੇ, ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਐ, ਇਹਨਾਂ ਨੂੰ ਗੁੰਮਰਾਹ ਕਰਕੇ ਇਹਨਾਂ ਤੋਂ ਇਹ ਜੁਰਮ ਕਰਵਾਇਆ ਹੈਗਾ। ਹੁਣ ਤੱਕ ਅਸੀਂ ਇਸ ਕੇਸ ਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਦੋ ਸਕੇ ਭਰਾਵਾਂ ਨੂੰ, ਪ੍ਰਦੀਪ ਸੋਨੀ ਤੇ ਦਿਲਪ੍ਰੀਤ ਸੋਨੀ ਨੂੰ, ਜਿਹੜੇ ਕਿ ਅ, ਕੋਟਲੀ ਸੂਰਤ ਮੱਲੀਆਂ ਥਾਣੇ ਦੇ ਰਹਿਣ ਵਾਲੇ ਨੇ। ਇੱਕ ਜਿਹੜਾ ਮੇਨ ਸ਼ੂਟਰ ਸੀਗਾ ਅ, ਸੌਰਵ, ਸੌਰੀ ਨਿਸ਼ਾਨ, ਜਿਹੜਾ ਕਿ ਅ, ਥਾਣਾ ਅਜਨਾਲਾ ਦਾ ਰਹਿਣ ਵਾਲਾ ਹੈ, ਕੋਟਲੀ ਅੰਬ ਦਾ, ਪਿੰਡ ਕੋਟਲੀ ਅੰਬ ਦਾ, ਥਾਣਾ ਅਜਨਾਲਾ ਦਾ, ਤੇ ਉਹਦੇ ਨਾਲ ਉਹਦਾ ਸਾਥੀ ਇੱਕ ਸੌਰਵ, ਉਹ ਵੀ ਕੋਟਲੀ ਅੰਬ ਦਾ ਹੈਗਾ ਤੇ ਥਾਣਾ ਅਜਨਾਲੇ ਦਾ ਰਹਿਣ ਵਾਲਾ ਹੈਗਾ, ਅ, ਅੰਮ੍ਰਿਤਸਰ ਦਿਹਾਤੀ ਦਾ। ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਅੱਜ ਇਹਨਾਂ ਨੂੰ ਦੋਨਾਂ ਅ, ਆਪਣਾ ਨਿਸ਼ਾਨ ਨੂੰ ਸ੍ਰੀ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਸੀਗਾ ਅ, ਤਕਰੀਬਨ ਇੱਕ ਵਜੇ ਦੇ ਕਰੀਬ। ਤੇ ਉਸਨੇ ਜਦੋਂ ਜਿਹੜੀ ਮੁੱਢਲੀ ਪੁੱਛਗਿੱਛ ਵਿੱਚ ਇਹ ਦੱਸਿਆ ਸੀਗਾ ਕਿ ਵਾਰਦਾਤ ਤੋਂ ਬਾਅਦ ਉਸਨੇ ਇੱਕ ਵੈਪਨ ਇੱਧਰ ਜਿਹੜਾ ਪਿੰਡ ਜਿੱਥੇ ਆਪਾਂ ਖੜੇ ਆ ਉਹਦੀ ਹਦੂਦ ਦੇ ਵਿੱਚ ਲੁਕੋਇਆ ਹੈਗਾ, ਉਸ ਦੀ ਰਿਕਵਰੀ ਲਈ ਪੁਲਿਸ ਆਈ ਸੀਗੀ ਤੇ ਮੌਕਾ ਦੇਖ ਕੇ ਉਸਨੇ ਪੁਲਿਸ ਪਾਰਟੀ ਉੱਤੇ ਫਾਇਰ ਕੀਤੇ ਹੈਗੇ। ਤੇ ਮੌਕੇ ਤੇ ਐਫਐਸਐਲ ਵੱਲੋਂ ਜਿਹੜੀ ਮੈਂ ਹੁਣ ਜਾ ਕੇ ਦੇਖਿਆ ਹੈ, ਜਿਹੜਾ ਮੁਲਾਹਜ਼ਾ ਕੀਤਾ, ਹਲੇ ਕਿਉਂਕਿ ਹਨੇਰਾ ਹੈਗਾ, ਹਲੇ ਚਾਰ ਖੋਲ ਉੱਥੇ ਨਜ਼ਰ ਆ ਰਹੇ ਨੇ, ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜਾ ਨਿਸ਼ਾਨ ਸਿੰਘ ਸ਼ੂਟਰ ਸੀਗਾ ਉਹ ਇੰਜਰ ਹੋਇਆ ਤੇ ਉਸ ਨੂੰ ਐਂਬੂਲੈਂਸ ਰਾਹੀਂ ਨੇੜਲੇ ਹਸਪੀਟਲ ਵਿੱਚ ਉਪਚਾਰ ਲਈ ਪਹੁੰਚਾਇਆ ਗਿਆ ਹੈ।
ਗੋਲੀ ਕਿਸ ਲਈ ਕੰਮ ਕਰਦਾ ਸੀ ਜੀ?
ਗੋਲੀ ਕਿਸ ਮੈਂ ਜਿਹੜੇ ਇਹਨਾਂ ਦੇ ਬਾਹਰਲੇ ਜਿਹੜੇ ਅ, ਬਾਠੇ ਜਿਹੜੇ ਇਹਨਾਂ ਦੇ ਹੈਂਡਲਰ ਹੈ, ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ ਸੀ। ਮੈਂ ਉਹਨਾਂ ਬਦਮਾਸ਼ਾਂ ਦਾ ਨਾਮ ਲੈ ਕੇ ਉਹਨਾਂ ਨੂੰ ਗਲੋਰੀਫਾਈ ਨਹੀਂ ਕਰਨਾ ਚਾਹੂੰਗਾ।
ਇਸ ਤੋਂ ਪਹਿ- ਜਿਹੜਾ ਮ- ਅਹ ਡੇਰਾ ਬਾਬਾ
ਸਰ, ਵਜ੍ਹਾ
ਇਹਨਾਂ ਦੀ ਜਿਹੜੇ ਅ, ਵਜ੍ਹਾ ਕੁਝ ਪੁਰਾਣੀ ਕੋਈ ਰੰਜਿਸ਼ ਚੱਲ ਰਹੀ ਸੀ, ਕੋਈ ਅ, ਜਿਸ ਤਰ੍ਹਾਂ ਕਹਿੰਦੇ ਫਰੌਤੀ ਦਾ ਜਿਹੜਾ ਕੋਈ ਮਸਲਾ ਸੀਗਾ।
ਨਾਨਕ
ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ ਹੈਗਾ ਜਿਹੜੇ ਬਦਮਾਸ਼ ਕੰਮ ਕਰਦੇ ਨੇ। ਮੈਂ ਕਿਉਂਕਿ ਗੁਰੂ ਪੀਰਾਂ ਦੀ ਧਰਤੀ ਹੈ, ਬਾਬੇ ਨਾਨਕ ਨੇ ਸਾਨੂੰ ਸੰਦੇਸ਼ ਦਿੱਤਾ ਹੈ ਕਿਰਤ ਕਰਨ ਦਾ ਤੇ ਆਪਣਾ ਨਾਮ ਜਪਣ ਦਾ ਤੇ ਵੰਡ ਛਕਣ ਦਾ, ਤੇ ਜਿਹੜੇ ਇਹ ਜਿਹੜੇ ਗੰਦੇ ਅਨਸਰ ਨੇ ਸਾਡੇ ਸੁਸਾਇਟੀ ਦੇ ਵਿੱਚ, ਜਿਹੜੇ ਬਾਹਰ ਬੈਠੇ ਆਪ ਤਾਂ ਐਸ਼ ਕਰਦੇ ਪਏ ਨੇ, ਸਾਡੇ ਅ, ਨੌਜਵਾਨਾਂ ਨੂੰ ਭਟਕਾ ਕੇ ਉਹਨਾਂ ਤੋਂ ਜੁਰਮ ਦੀ ਦੁਨੀਆ 'ਚ ਉਹਨਾਂ ਨੂੰ ਧਕੇਲ ਰਹੇ ਨੇ, ਉਸ ਚੱਕਰ ਦੇ ਵਿੱਚ ਅ, ਜਿਹੜੇ ਸ਼੍ਰੀ ਰਣਦੀਪ ਸਿੰਘ ਹੋਰਾਂ ਦਾ, ਬੇਦੀ ਹੋਰਾਂ ਦਾ ਕਤਲ ਹੋਇਆ ਸੀਗਾ।
ਸਰ, ਕਿਸ ਜਗ੍ਹਾ ਤੇ ਗੋਲੀ ਲੱਗੀ ਹੈ ਔਰ ਕੀ ਹਾਲਾਤ ਕਿਵੇਂ ਨੇ ਇਹਦੇ?
ਕਿਸ ਤੇ?
ਗੋਲੀ ਸਰ ਕਿੱਥੇ ਲੱਗੀ ਜਿਹੜਾ?
ਗੈਂਗਸਟਰ।
ਹਾਂ, ਉਹ ਉਪਚਾਰ ਲਈ ਅ, ਭੇਜਿਆ ਹਸਪੀਟਲ 'ਚ ਉਹਦੇ। ਦੇਖੋ, ਸਾਡਾ ਅਸੀਂ ਅ, ਪੰਜਾਬ ਪੁਲਿਸ ਲਾਫੁਲੀ ਤਰੀਕੇ ਨਾਲ, ਦੇਖੋ ਜਿੰਨਾ ਮਰਜ਼ੀ ਪ੍ਰੋਵੋਕੇਸ਼ਨ ਹੋਵੇ, ਜਿੰਨੀ ਮਰਜ਼ੀ ਸਾਡੇ ਕੋਲ ਹੋਵੇ, ਫਿਰ ਵੀ ਜਿਸ ਤਰ੍ਹਾਂ ਕਹਿੰਦੇ ਅਸੀਂ ਮਿਨੀਮਮ ਯੂਜ਼ ਆਫ ਫੋਰਸ ਦਾ ਕਹਿਣਾ, because we are trained force, ਅਸੀਂ ਫਿਰ ਉਸ ਹਿਸਾਬ ਨਾਲ ਆਪਣਾ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਐਕਸਚੇਂਜ ਆਫ ਫਾਇਰ ਹੋਇਆ, ਬਲੋ ਦਾ ਵੇਸਟ ਜਿਵੇਂ ਫਾਇਰ ਅਸੀਂ ਕਰਦੇ ਹੈਗੇ ਆ। ਲੱਤ ਦੇ ਕੋਲੇ ਲੱਗੀ ਹੈ, ਕਿਉਂਕਿ ਮੇਰੇ ਮੈਂ ਮੇਰੇ ਆਉਣ ਤੋਂ ਪਹਿਲਾਂ ਉਹ ਸ਼ਿਫਟ ਕੀਤਾ, ਲੱਤ ਕੋਲ ਲੱਗੀ ਹੈ, ਨੀ ਕੋਲੇ, ਤੇ ਉਹਦੇ ਕੋਲ ਲੱਗੀ ਹੈਗੀ ਹੈ, ਤੇ ਉਸ ਕਰਕੇ ਉਹਨੂੰ ਉਪਚਾਰ ਲਈ ਉੱਥੇ ਹਸਪੀਟਲ ਭੇਜਿਆ ਗਿਆ।
ਸਰ, ਨਾਕੇਬੰਦੀ ਬਹੁਤ ਘੱਟ ਹੁੰਦੀ ਆ ਔਰ ਅ, ਬਹੁਤ ਸਾਰੇ ਕਿਹਾ ਜਾਂਦਾ ਕਿ ਨਫਰੀ ਘੱਟ ਆ, ਇਸ ਨੂੰ ਵਧਾਇਆ ਕਿਉਂ ਨਹੀਂ ਜਾ ਰਿਹਾ?
ਸਰ, ਵੈਪਨ ਕਿਹੜੇ ਰੱਖੋ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਮੈਂ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਅ, ਬਟਾਲੇ ਆ ਰਿਹਾ ਹੈਗਾ। ਅ, ਕਾਫੀ ਐਸਓਜੀ ਦੀਆਂ ਨਾਕਾਬੰਦੀ, ਹਾਈਟੈਕ ਦੇ ਉੱਤੇ ਨਾਕਾਬੰਦੀ, ਅ, ਜਿਹੜੀਆਂ ਫੁੱਟ ਪੈਟਰੋਲਿੰਗਸ ਕਾਫੀ ਅ, ਮਤਲਬ ਹੈਗੀ ਆ, ਕੋਈ ਨਫਰੀ ਘਾਟ ਵਾਲੀ ਗੱਲ ਨਹੀਂ ਹੈਗੀ ਕਿ ਬਾਕੀ ਜ- ਕਿਉਂਕਿ ਸਾਰੇ ਪੰਜਾਬ ਦੇ ਵਿੱਚ ਇਹ ਸਾਰਾ ਅ, ਖਾਸ ਕਰਕੇ ਆਪਰੇਸ਼ਨ ਜਿਹੜਾ ਪ੍ਰਹਾਰ ਦੋ ਚੱਲ ਰਿਹਾ, ਬਾਹਰੋਂ ਵੀ ਸਾਨੂੰ ਫੋਰਸ ਮਿਲੀ ਹੈਗੀ ਹੈ। ਇਸ ਤਰ੍ਹਾਂ ਦੀ ਕੋਈ ਗੱਲ ਤੁਹਾਡੇ ਸਾਹਮਣੇ ਨਹੀਂ ਆਈ।
ਸਰ, ਪਿਛਲੇ ਦਿਨੀ ਡੀ ਵਧੀਆ ਗਿਆ, ਦੂਜੇ ਦੀ ਸ਼ੁਰੂਆਤ ਹੋ ਗਈ ਹੈ, ਦੂਜੇ ਦੀ ਸ਼ੁਰੂਆਤ ਵੀ ਵਧੀਆ ਹੋਈ ਹੈ। ਕੀ ਲੱਗਦਾ ਪ੍ਰਹਾਰ ਟੂ ਕਿੱਥੋਂ ਤੱਕ ਜਾਏਗਾ ਔਰ ਗੈਂਗਸਟਰਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਪੰਜਾਬ ਸਰਕਾਰ ਦੀ ਇੱਥੇ ਆਪ ਜੀ ਦੇ ਸਾਰਿਆਂ ਦੇ ਸਾਹਮਣੇ ਵਚਨਬੱਧਤਾ ਨੂੰ ਦੁਹਰਾ ਰਿਹਾ ਕਿ ਜ਼ੀਰੋ ਟੋਲਰੈਂਸ ਜਿਹੜੀ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ। ਪ੍ਰਹਾਰ ਦੋ, ਪ੍ਰਹਾਰ ਇੱਕ ਬਹੁਤ ਕਾਮਯਾਬ ਰਿਹਾ। ਸਾਡਾ ਪ੍ਰਹਾਰ ਦੋ ਪਹਿਲੇ ਦਿਨ ਦਾ ਜਿਹੜਾ ਆਗਾਜ਼ ਹੈ ਉਹ ਅੱਛਾ ਹੈ। ਸਾਡਾ ਬਾਰਡਰ ਰੇਂਜ ਦਾ ਤਾਂ ਕਾਫੀ, ਮਤਲਬ ਅਸੀਂ ਕਵਾਂਗੇ, ਮੈਂ ਤਾਂ ਬਾਰਡਰ ਰੇਂਜ ਬਾਰੇ ਗੱਲ ਕਰਾਂਗੇ, ਹਾਲੇ ਸਾਰੇ ਅੰਕੜੇ ਇਕੱਠੇ ਹੋਣਗੇ, ਉਹ ਤਾਂ ਡੀਜੀਪੀ ਸਾਹਿਬ ਹੀ ਕੱਲ ਉਹਨਾਂ ਤੋਂ ਹੈੱਡਕੁਆਟਰ ਤੋਂ ਹੀ ਅੰਕੜੇ ਜਾਰੀ ਹੋਣਗੇ। ਸਾਡੇ ਇੱਥੇ ਕਾਫੀ ਅਰੈਸਟਾਂ ਹੋਈਆਂ। ਅਸੀਂ ਅ, ਜਿੱਥੇ ਵੀ ਅ, ਇਹ ਜਿਹੜੇ ਗਲਤ ਅਨਸਰ ਲੁਕੇ ਹੋਣਗੇ, ਪਤਾਲ 'ਚ ਹੋਣ, ਉਹਨਾਂ ਉੱਥੋਂ ਲੱਭ ਲਿਆਵਾਂਗੇ। ਦੇਸ਼ ਦੇ ਕਿਸੇ ਕੋਨੇ 'ਚ ਵੀ ਲੁਕੇ ਹੋਣਗੇ, ਕਾਨੂੰਨ ਦੇ ਹੱਥ ਉਹਨਾਂ ਤੱਕ ਪਹੁੰਚਣਗੇ। ਬਾਹਰ ਜਿੱਥੇ ਬੈਠੇ ਆ, ਜਿਹੜੀ ਵਿਧੀ ਵਿਧਾਨ ਹੁੰਦਾ ਹੈ, ਜਿਹੜਾ ਕੋਈ ਕਾਨੂੰਨ ਦੇ ਮੁਤਾਬਕ ਇਸ ਦੇਸ਼ ਨਾਲ ਟ੍ਰੀਟੀਆਂ ਹੁੰਦੀਆਂ, ਆਰਸੀਐਨ ਬਲੂ ਜਿਹੜੇ ਨੋਟਿਸ ਹੁੰਦੇ ਆ, ਉਹ ਸਾਰੇ ਅਸੀਂ ਜਾਰੀ ਕਰਕੇ ਇਹਨਾਂ ਨੂੰ ਐਕਸਟਰਾਡਾਈਟ, ਡਿਪੋਰਟ, ਜਿਸ ਤਰ੍ਹਾਂ ਵੀ ਕੋਈ ਹੀਲਾ ਵਸੀਲਾ ਹੋਏਗਾ, ਅਸੀਂ ਲਾਫੁਲ ਤਰੀਕੇ ਨਾਲ ਸਾਰਾ ਕਰਾਂਗੇ।
ਬਰਾਮਦ ਲਿਖ ਲਈ, ਬਰਾਮਦਗੀ
ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਅਪੀਲ ਕਰਾਂਗਾ, ਜਿਹੜੇ ਗੁੰਮਰਾਹ ਹੋਏ ਨੌਜਵਾਨ ਹੈ, ਉਹਨਾਂ ਨੂੰ ਮੈਂ ਕਹਿ ਰਿਹਾ ਕਿ ਜਿਹੜੇ ਬਾਹਰ ਬੈਠੇ ਜਿਹੜੇ ਬਦਮਾਸ਼ ਨੇ, ਉਹਨਾਂ ਦੇ ਬਹਿਕਾਵੇ ਵਿੱਚ ਨਾ ਆਓ।
ਬਰਾਮਦ।
ਉਹ ਤੁਹਾਨੂੰ ਲਾਲਚ ਦੇ ਕੇ ਥੋੜਾ ਜਿਹਾ ਤੁਹਾਡੇ ਤੋਂ ਜੁਰਮ ਕਰਵਾ ਦਿੰਦੇ ਤੇ ਫਿਰ ਤੁਹਾਨੂੰ ਜੇ ਕਹਿੰਦੇ ਯੂਜ਼ ਐਂਡ ਥਰੋ ਪਾਲਿਸੀ, ਫਿਰ ਤੁਹਾਡੇ ਬਾਰੇ ਕੁਝ ਚੰਦ ਪੈਸਿਆਂ ਲਈ, ਕਿਉਂਕਿ ਮੈਂ ਤੁਹਾਨੂੰ ਕਈ ਚੀਜ਼ਾਂ ਜਨਤਕ ਨਹੀਂ ਕਰਨਾ ਚਾਹੁੰਦਾ, ਇੰਨਾ ਮਤਲਬ ਇਹਨਾਂ ਦਾ ਮਿਸਯੂਜ਼ ਕਰਦੇ ਨੇ, ਮਤਲਬ ਬਹੁਤ ਘੱਟ ਪੈਸੇ ਦੇ ਵਿੱਚ ਇਹਨਾਂ ਨੂੰ ਲਾਲਚ ਦਿੰਦੇ ਆ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ ਫਰਜ਼ੀ ਪਾਸਪੋਰਟਾਂ ਤੇ, ਕਿਸੇ ਨੂੰ ਨਸ਼ੇ ਦੀ ਲਤ ਵਿੱਚ ਪਾ ਦਿੰਦੇ ਨੇ। ਆਪਣਾ ਜਿਹੜਾ ਗੰਦੇ ਨਾਪਾਕ ਇਰਾਦਿਆਂ ਨੂੰ ਪੂਰਾ ਕਰਨ ਲਈ ਇਹਨਾਂ ਨੂੰ ਗੁੰਮਰਾਹ ਕਰ ਲੈਣੇ ਕਰ ਰਹੇ ਨੇ। ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ, ਮੇਨ ਸਟ੍ਰੀਮ ਦੇ ਵਿੱਚ ਆਓ। ਪੰਜਾਬ ਪੁਲਿਸ ਵਚਨਬੱਧ ਹੈ ਲਾਫੁਲ ਲੀਗਲ ਤਰੀਕੇ ਨਾਲ ਹਰ ਕ੍ਰਾਈਮ ਨੂੰ ਡੀਲ ਕਰਨ ਲਈ।
ਸਰ, ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ, ਇੱਕ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਨੂੰ ਲਿਆਉਣ ਵਾਸਤੇ ਅਹ, ਜਿਹੜੀ ਹੈ ਪੰਜਾਬ ਪੁਲਿਸ ਕੀ ਕਰ ਰਹੀ ਹੈ ਔਰ ਕਿੱਥੋਂ ਤੱਕ ਕਾਮਯਾਬੀ ਤੁਹਾਨੂੰ ਮਿਲਦੀ ਹੈ?
ਸਰ, ਬਰਾਮਦ ਕੀ ਹੋਇਆ ਜੀ? ਸਰ, ਬਰਾਮਦ ਕੀ ਹੋਇਆ ਮੌਕੇ ਤੇ ਸਰ? ਬਰਾਮਦਗੀ ਪੁੱਛ।
ਮੈਂ ਆਪ ਜੀ ਨੂੰ ਜਿਵੇਂ ਦੱਸਿਆ ਕਿ ਅਸੀਂ ਜਿਹੜਾ ਸੀਬੀਆਈ ਥਰੂ ਜਿਹੜਾ ਇੰਟਰਪੋਲ ਸੈਕਸ਼ਨ ਹੁੰਦਾ ਹੈ, ਜਿਹੜਾ ਜਿਹਦੇ ਵਿੱਚ red corner notice, blue corner notice ਉਹ ਜਾਰੀ ਹੋ ਰਹੇ ਨੇ ਇਹਨਾਂ ਦੇ ਵਿਰੁੱਧ, ਆਪਣੇ ਜਿਹੜੇ ਬਾਹਰ ਬੈਠੇ ਨੇ, ਜਿਹੜੇ ਕ- ਕਈ ਅਸੀਂ ਡਿਪੋਰਟ ਕਰਕੇ ਲਿਆਏ ਹੈਗੇ ਆ, ਐਕਸਟਰਾਡਾਈਟ ਐਕਸਟ੍ਰੈਡੀਸ਼ਨ ਦੇ ਪ੍ਰੋਸੈਸ ਚੱਲ ਰਿਹਾ ਹੈਗਾ।
ਕੋਈ ਨਹੀਂ, ਕੋਈ
ਉਸ ਉਸ ਫਰੰਟ ਤੇ ਵੀ ਕਾਫੀ ਕਾਮਯਾਬੀ ਅ, ਸਾਨੂੰ ਮਿਲੀ ਹੈਗੀ ਹੈ ਤੇ ਅੱਗੇ ਸਮੇਂ ਦੇ ਵਿੱਚ ਅਸੀਂ ਇਸ ਮੁਹਿੰਮ ਦੇ ਵਿੱਚ ਹੋਰ ਤੇਜ਼ੀ ਲਿਆ ਰਹੇ ਹਾਂ।
ਸਰ।
ਹਾਂ, ਇਸ ਦੇ ਵਿੱਚ ਇਹਦੇ ਕੋਲ ਇੱਕ ਹਲੇ ਤਾਂ ਪਿਸਟਲ ਹੈਗੀ ਹੈ, ਉਹ ਸਾਰੀ ਜਾਂਚ ਚੱਲੀ ਅ, ਚੱਲੀ ਹੈ। ਮੈਂ ਜਿਵੇਂ ਦੱਸਿਆ, ਅ, ਇੱਕ ਪਿਸਟਲ ਹਲੇ ਬਰਾਮਦ ਹੋਈ ਹੈ ਤੇ ਇੱਕ ਜਿਹੜੀ ਉਹ ਕਹਿ ਰਿਹਾ ਸੀ ਮੈਂ ਲੁਕੋਈ ਹੈ ਇੱਥੇ, ਤੇ ਚਾਰ ਖੋਲ ਅ, ਹਲੇ ਨਜ਼ਰ ਆ ਰਹੇ ਨੇ ਕਿਉਂਕਿ ਹਨੇਰਾ, ਫਿਰ ਸਾਰੀ ਫੋਰੈਂਸਿਕ ਇਹਦੀ ਗਹਿਨ ਜਾਂਚ ਕਰੇਗੀ ਸੀਨ ਆਫ ਕ੍ਰਾਈਮ ਦੀ। ਉਸ ਤੋਂ ਬਾਅਦ ਜਿਵੇਂ ਹੋਏਗਾ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ। ਇੱਥੇ ਮੈਂ ਰੀਇਟਰੇਟ ਕਰਦਾ ਕਿ ਮੇਨ ਸ਼ੂਟਰ ਜਿਹੜਾ ਨਿਸ਼ਾਨ ਸਿੰਘ ਹੈ, ਜਿਹੜਾ ਕੋਟਲੀ ਅੰਬ ਦਾ ਹੈਗਾ, ਉਹ ਆਪਣਾ ਥਾਣਾ ਅਜਨਾਲੇ ਦਾ, ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਉਹ ਇੰਜਰ ਹੋਇਆ ਹੈ ਅਤੇ ਉਸ ਨੂੰ ਨੇੜਲੇ ਹਸਪਤਾਲ ਉਪਚਾਰ ਲਈ ਭੇਜ ਦਿੱਤਾ ਗਿਆ।
ਧੰਨਵਾਦ।
ਧੰਨਵਾਦ।